ਸਰਕਾਰੀ ਮਿਡਲ ਸਮਾਰਟ ਸਕੂਲ ਇੱਟਾਂ ਬੱਧੀ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਅਧੀਨ ਪੰਜਾਬ ਦੇ ਸਕੂਲਾਂ ਵਿੱਚ ਚੱਲ ਰਹੇ ਵੱਖ-ਵੱਖ ਅਤੇ ਵਿਧਾਇਕ ਸੁਧਾਰਾਂ ਦੀ ਲੜੀ ਤਹਿਤ ਸਰਕਾਰੀ ਮਿਡਲ ਸਮਾਰਟ ਸਕੂਲ ਇੱਟਾਂ ਬੱਧੀ ਵਿੱਚ ਬਣ ਰਹੀ ਚਾਰਦੀਵਾਰੀ ਦਾ ਉਦਘਾਟਨ ਸ਼੍ਰੀ ਜੀਤ ਲਾਲ ਭੱਟੀ, ਹਲਕਾ ਇੰਚਾਰਜ ਆਦਮਪੁਰ, ਡਾਇਰੈਕਟਰ ਪਨਬਸ ਪੰਜਾਬ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਸਭ ਤੋਂ ਪਹਿਲਾਂ ਸਕੂਲ ਭੋਗਪੁਰ ਬਲਾਕ ਦੇ ਬਲਾਕ ਨੋਡਲ ਅਫਸਰ ਸੁਰਿੰਦਰ ਕੁਮਾਰ ਰਾਣਾ ਅਤੇ ਇੰਚਾਰਜ ਦੀਕਸ਼ਿਤ ਕੁਮਾਰੀ ਸਰਕਾਰੀ ਮਿਡਲ ਸਮਾਰਟ ਸਕੂਲ ਇੱਟਾਂ ਬੱਧੀ ਅਤੇ ਰਾਜਵਿੰਦਰ ਕੌਰ, ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਇੱਟਾਂ ਬੱਧੀ ਨੇ ਹਲਕਾ ਇੰਚਾਰਜ ਆਦਮਪੁਰ ਜੀਤ ਲਾਲ ਭੱਟੀ ਨਾਲ ਆਈ ਉਹਨਾਂ ਦੀ ਸਮੂਹ ਟੀਮ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਜੀ ਆਇਆਂ ਆਖਿਆ। ਫਿਰ ਪੱਥਰ ਦੀ ਘੁੰਡ ਚੁਕਾਈ ਦੀ ਰਸਮ ਅਦਾ ਕੀਤੀ ਗਈ। ਬਾਅਦ ਸਕੂਲ ਇੰਚਾਰਜ ਵੱਲੋਂ ਆਪਣੀ ਲਿਖੀ ਕਵਿਤਾ ਪੇਸ਼ ਕਰਕੇ ਜੀਤ ਲਾਲ ਭੱਟੀ ਨੂੰ ਸਟੇਜ ਤੇ ਬੋਲਣ ਦਾ ਸੱਦਾ ਦਿੱਤਾ ਗਿਆ। ਜੀਤ ਲਾਲ ਭੱਟੀ ਨੇ ਸਰਕਾਰ ਦੇ ਕੀਤੇ ਕੰਮਾਂ ਦਾ ਬਿਊਰਾ ਸੁਣਾਇਆ ਅਤੇ ਅਗਲੇ ਸਾਲਾਂ ਵਿੱਚ ਵੱਧ ਤੋਂ ਵੱਧ ਸਕੂਲਾਂ ਨੂੰ ਗ੍ਰਾਂਟਾਂ ਦੇਣ ਦਾ ਆਸ਼ਵਾਸਨ ਵੀ ਦਿੱਤਾ।
ਦੇ ਫੁੱਲਾਂ ਦੇ ਵਰਗੇ ਵੰਡਣ ਜੋ ਖੁਸ਼ਬੋਈ, ਮਾਨਵਤਾ ਦੀ ਮਹਿਕ ਬਖੇਰਨ, ਵੰਡਣ ਪਿਆਰ ਦੇ ਮੋਤੀ, ਕੁਝ ਬੰਦੇ ਜਿਨ੍ਹਾਂ ਦੇ ਸਿਰ ਤੇ ਧਰਤੀ ਲੱਗੇ ਖੜੋਤੀ। ਅੱਜ ਸਾਡੇ ਵਿਹੜੇ ਵਿੱਚ ਆ ਕੇ ਅੱਖਰਾਂ ਦਾ ਨੂਰ ਖੰਡਾਇਆ, ਸ਼੍ਰੀ ਜੀਤ ਲਾਲ ਭੱਟੀ ਜੀ ਨੇ ਸਾਡਾ ਮਾਣ ਵਧਾਇਆ। ਸਿੱਖਿਆ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਹਰ ਕੰਮ ਹੈ ਕਰਵਾਇਆ। ਬਦਲ ਦਿੱਤੀ ਪਿਛਲੇ ਤਿੰਨ ਸਾਲਾਂ ਵਿੱਚ ਸਰਕਾਰੀ ਸਕੂਲਾਂ ਦੀ ਦਿੱਖ, ਹਰ ਇੱਕ ਨੂੰ ਜਾਪੇ ਹੁਣ ਇੱਥੇ ਸੁਨਹਿਰੀ ਭਵਿੱਖ। ਸੀਐਮ ਸਾਹਿਬ ਤੇ ਸਿੱਖਿਆ ਮੰਤਰੀ ਜੀ ਦੀ ਸੋਚ ਹੈ ਮਹਾਨ, ਵਿਦੇਸ਼ਾਂ ਵਿੱਚ ਜਾ ਕੇ ਸਾਡੇ ਪ੍ਰਿੰਸੀਪਲ ਪ੍ਰਾਪਤ ਕਰਨ ਨਵੀਆਂ ਪੜ੍ਹਾਉਣ ਤਕਨੀਕਾਂ ਦਾ ਗਿਆਨ। ਨਵੇਂ ਕਮਰੇ, ਨਵਾਂ ਫਰਨੀਚਰ, ਨਵਾਂ ਹੈ ਸਾਰਾ ਸਮਾਨ, ਪੰਜਾਬ ਸਰਕਾਰ ਦੇ ਸਕੂਲ ਲੱਗਣ ਬੜੇ ਹੀ ਆਲੀਸ਼ਾਨ। ਆਓ ਬੱਚਿਓ, ਇਹਨਾਂ ਸਕੂਲਾਂ ਵਿੱਚ ਆਪਾਂ ਦਾਖਲ ਹੋਈਏ, ਸਿੱਖਿਆ ਦੀ ਇੱਕ ਨਵੀਂ ਮੰਜ਼ਿਲ ਨੂੰ ਰਲ ਕੇ ਆਪਾਂ ਛੋਹੀਏ। ਪੰਜਾਬ ਸਾਡੇ ਦੀ ਜਾਪੇ ਸਾਰੇ ਸੰਸਾਰ 'ਚ ਵੱਖਰੀ ਸ਼ਾਨ, ਹਰ ਇੱਕ ਬੱਚਾ ਪੜ੍ਹ ਕੇ ਇਸ ਦਾ ਬਣੇ ਮਹਾਨ, ਹਰ ਇੱਕ ਬੱਚਾ ਪੜ੍ਹ ਕੇ ਇਸ ਦਾ ਬਣੇ ਮਹਾਨ।
ਸਰਕਾਰ ਵੱਲੋਂ ਇਹ ਉਪਰਾਲਾ ਆ ਕਿ ਅਗਰ ਪੈਸਾ ਸਕੂਲਾਂ ਲਈ ਹੋਰ ਚਾਹੀਦਾ, ਐਸਟੀਮੇਟ ਗੂਗਲ ਦੇ ਵਿੱਚ ਪਾਇਆ ਜਾਵੇ ਤਾਂ ਕਿ ਜਲਦੀ ਪੈਸੇ ਭੇਜ ਕੇ ਉਹ ਵੀ ਕੰਮ ਸ਼ੁਰੂ ਕਰਵਾਇਆ ਜਾ ਸਕੇ। ਕਿਉਂਕਿ ਕਾਫੀ ਸਮਾਂ ਪਹਿਲਾਂ ਆਪਾਂ ਸਾਰਿਆਂ ਨੂੰ ਪਤਾ ਕਿ ਸਿੰਗਲ ਟੀਚਰ ਸਕੂਲ ਹੋ ਗਏ ਸੀ, ਜੋ ਸਰਕਾਰੀ ਪ੍ਰਾਇਮਰੀ ਸਕੂਲ ਦੇ ਪੰਜਾਬ ਦੇ ਬੱਚਿਆਂ ਦੀ ਗਿਣਤੀ ਘਟ ਗਈ ਸੀ, ਟੀਚਰਾਂ ਦੀ ਗਿਣਤੀ ਵੀ ਘਟ ਗਈ ਸੀ, ਰਿਟਾਇਰ ਹੋ ਗਏ ਸੀਗੇ। ਪਰ ਜਿਸ ਵੇਲੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ, ਉਹਨਾਂ ਨੇ ਉਪਰਾਲਾ ਕੀਤਾ ਵੀ ਟੀਚਰਾਂ ਦੀ ਗਿਣਤੀ ਵਧਾਈ ਜਾਵੇ। ਕਾਫੀ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਸਕੂਲਾਂ ਵਿੱਚ ਆਏ ਆ। ਤਕਰੀਬਨ ਅਠਾਈ ਲੱਖ ਬੱਚਾ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਵਿੱਦਿਆ ਪ੍ਰਾਪਤ ਕਰ ਰਿਹਾ ਹੈ, ਜਿੱਥੇ ਸਰਕਾਰ ਨੇ ਬਹੁਤ ਉਪਰਾਲੇ ਕਰਨ ਜਾ ਰਹੀ ਆ। ਆਓ ਸਾਰੇ ਹੀ ਇਸ ਦਾ ਹਿੱਸਾ ਬਣ ਕੇ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਦਿਵਾਉਣ ਲਈ ਉਪਰਾਲਾ ਕਰੀਏ, ਤਾਂ ਜੋ ਮਿਸ਼ਨ ਸਰਕਾਰ ਦਾ ਪੰਜਾਬ ਸਿੱਖਿਆ ਕ੍ਰਾਂਤੀ ਉਹ ਪੂਰਾ ਹੋ ਸਕੇ।
ਸ਼੍ਰੀ ਮਦਨ ਸਿੰਘ ਜੀ ਬਲਾਕ ਪ੍ਰਧਾਨ, ਸ਼੍ਰੀ ਮਨੋਜ ਭੱਟੀ ਕੋਆਰਡੀਨੇਟਰ ਸਿੱਖਿਆ ਕ੍ਰਾਂਤੀ, ਸ਼੍ਰੀ ਪਰਮਜੀਤ ਪੰਮਾ ਬਲਾਕ ਪ੍ਰਧਾਨ, ਸ਼੍ਰੀ ਗੁਰਪ੍ਰੀਤ ਸਿੰਘ ਭੋਗਲ ਮੈਂਬਰ ਸਿੱਖਿਆ ਕ੍ਰਾਂਤੀ, ਸ਼੍ਰੀ ਅਜੇ ਕੁਮਾਰ ਬਲਾਕ ਪ੍ਰਧਾਨ ਤੇ ਸਰਦਾਰ ਜਗਜੀਤ ਸਿੰਘ ਜੀ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਔਰ ਉਹਨਾਂ ਨੂੰ ਜੀ ਆਇਆਂ ਕਹਿੰਦਾ।
ਇਸ ਪ੍ਰੋਗਰਾਮ ਵਿੱਚ ਪਿੰਡ ਦੇ ਸਰਪੰਚ ਕੁਲਵਿੰਦਰ ਸਿੰਘ ਨੇ ਜੀਤ ਲਾਲ ਭੱਟੀ ਨਾਲ ਆਈ ਸਮੂਹ ਟੀਮ ਨੂੰ ਜੀ ਆਇਆਂ ਆਖਿਆ ਅਤੇ ਮਿਡਲ ਸਕੂਲ ਵਿੱਚ ਇੰਟਰਲੋਕ ਟਾਇਲਾਂ ਲਗਾਉਣ ਲਈ ਤਜਵੀਜ਼ ਰੱਖੀ, ਜਿਸ ਨੂੰ ਭੱਟੀ ਸਾਹਿਬ ਦੁਆਰਾ ਜਲਦ ਹੀ ਪੂਰਾ ਕਰਨ ਦਾ ਆਸ਼ਵਾਸਨ ਦਿੱਤਾ ਗਿਆ।
ਸਾਡੇ ਆਂਗਨਵਾੜੀ ਦਾ ਸਕੂਲ ਹੈਗਾ ਜਿਹੜਾ ਜੀ, ਇਹਦੇ ਕਮਰੇ ਬਹੁਤ ਖਸਤਾ ਹਾਲਾਤ ਦੇ ਵਿੱਚ ਨੇ, ਕਿਉਂਕਿ ਬੱਚੇ ਛੋਟੇ ਛੋਟੇ ਪੜ੍ਹਦੇ ਨੇ ਜੀ, ਤੇ ਇਹਨਾਂ ਦਾ ਥੋੜ੍ਹਾ ਖਿਆਲ ਰੱਖਿਆ ਜਾਵੇ ਜੀ। ਸਾਨੂੰ ਗ੍ਰਾਂਟ ਇਸ਼ੂ ਕੀਤੀ ਜਾਵੇ ਇਹਦੇ ਵਾਸਤੇ, ਜਾਂ ਜੋ ਕਮਰੇ ਮਤਲਬ ਬਣਾਏ ਜਾ ਸਕਣ। ਬਾਕੀ ਤੁਸੀਂ ਅੱਗੇ ਪਿੱਛੇ ਗ੍ਰਾਂਟ ਇਸ਼ੂ ਕੀਤੀ ਸੀ ਸਾਡੇ ਉਹ ਸੀਵਰੇਜ ਵਾਸਤੇ, ਪਿੰਡ ਵਾਸਤੇ, ਉਹ ਕੰਮ ਹੋਇਆ ਸੀਗਾ, ਪਰ ਇੱਕ ਪਾਸੇ ਦਾ ਹੋਇਆ ਸੀਗਾ ਜੀ ਕੰਮ ਉਹ। ਉਹ ਮਤਲਬ ਹੁਣ ਸਾਡੇ ਹੋਰ ਵੀ ਸੀਵਰੇਜ ਪੈਣ ਵਾਲਾ ਜੀ, ਉਹਦੇ ਸਾਡੀ ਸਹਾਇਤਾ ਕੀਤੀ ਜਾਵੇ। ਮੈਂ ਦੁਬਾਰਾ ਇੱਥੇ ਜੀਤ ਲਾਲ ਭੱਟੀ ਜੀ ਉਹਨਾਂ ਨੂੰ, ਉਹਨਾਂ ਦੇ ਨਾਲ ਪਤਵੰਤੇ ਸੱਜਣਾਂ ਨੂੰ ਇੱਥੇ ਆਉਣ ਤੇ ਦੁਬਾਰਾ ਜੀ ਆਇਆਂ ਕਹਿੰਦਾ, ਔਰ ਦੀਕਸ਼ਿਤ ਕੁਮਾਰ ਉਹਨਾਂ ਨੇ ਜਿਨ੍ਹਾਂ ਨੇ ਇੰਨਾ ਵੱਡਾ ਪ੍ਰਬੰਧ ਵਧੀਆ ਕੀਤਾ ਹੈ, ਉਹਨਾਂ ਨੂੰ ਮੈਂ ਧੰਨਵਾਦ ਕਰਦਾ।
ਇਸ ਪ੍ਰੋਗਰਾਮ ਵਿੱਚ ਬੀਐਨਓ ਸੁਰਿੰਦਰ ਕੁਮਾਰ ਰਾਣਾ ਨੇ ਵੀ ਸਰਕਾਰੀ ਸਕੂਲ ਦੀ ਤਾਰੀਫ ਕਰਦਿਆਂ ਆਪਣੇ ਵਿਚਾਰ ਪੇਸ਼ ਕੀਤੇ ਅਤੇ ਲੋਕਾਂ ਨੂੰ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਉਣ ਦੀ ਅਪੀਲ ਕੀਤੀ। ਇਸ ਪ੍ਰੋਗਰਾਮ ਦਾ ਆਗਾਜ਼ ਸਕੂਲ ਦੀ ਪੁਰਾਣੀ ਵਿਦਿਆਰਥਣ ਪੂਨਮ ਨੇ ਧਾਰਮਿਕ ਸ਼ਬਦ ਗਾ ਕੇ ਕੀਤਾ।
ਇਹ ਜਨਮ ਤੁਮਾਰੇ ਲੇਖੇ ਗੁਰੂ ਜੀ, ਜਦੋਂ ਮੇਰਾ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ, ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਅੰਤ ਵਿੱਚ ਇੰਚਾਰਜ ਐਸਐਮਸੀ ਚੇਅਰਪਰਸਨ ਅਤੇ ਸਮੂਹ ਅਧਿਆਪਕਾਂ ਵੱਲੋਂ ਜੀਤ ਲਾਲ ਭੱਟੀ ਨੂੰ ਟੋਕਨ ਆਫ ਲਵ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਬੱਚਿਆਂ ਦੇ ਮਾਤਾ-ਪਿਤਾ ਅਤੇ ਸਮੂਹ ਪਿੰਡ ਵਾਸੀਆਂ ਨੇ ਸ਼ਿਰਕਤ ਕੀਤੀ। ਅੰਤ ਵਿੱਚ ਸਾਰਿਆਂ ਲਈ ਚਾਹ ਪਾਰਟੀ ਦਾ ਇੰਤਜ਼ਾਮ ਵੀ ਕੀਤਾ ਗਿਆ। ਇਸ ਤਰ੍ਹਾਂ ਮਿੱਠੀਆਂ ਯਾਦਾਂ ਛੱਡਦਾ ਹੋਇਆ ਇਹ ਉਦਘਾਟਨੀ ਸਮਾਰੋਹ ਆਪਣੇ ਇਖਤਿਆਮ ਤੇ ਪਹੁੰਚ ਗਿਆ। ਇਸ ਮੌਕੇ ਮਨੋਜ ਭੱਟੀ ਹਲਕਾ ਇੰਚਾਰਜ ਪੰਜਾਬ ਸਿੱਖਿਆ ਕ੍ਰਾਂਤੀ, ਗੁਰਪ੍ਰੀਤ ਸਿੰਘ ਭੋਗਲ ਪੰਜਾਬ ਸਿੱਖਿਆ ਕ੍ਰਾਂਤੀ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਬਲਾਕ ਪ੍ਰਧਾਨ ਮਦਨ ਸਿੰਘ, ਬਲਾਕ ਪ੍ਰਧਾਨ ਅਜੇ ਕੁਮਾਰ, ਬਲਾਕ ਪ੍ਰਧਾਨ ਪਰਮਜੀਤ ਪੰਮਾ, ਮੈਡਮ ਪੂਨਮ, ਰਵੀਕਾਂਤ ਬਲਾਕ ਇੰਚਾਰਜ ਸਿੱਖਿਆ ਵਿਭਾਗ ਅਤੇ ਹੋਰ ਆਦਿ ਸ਼ਾਮਲ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।